ਡਾਕਟਰ ਕੇਪਸੂਲ ਏਨੇ ਵੱਡੇ ਵੱਡੇ ਦਿੰਦੇ ਜਿਵੇਂ ਮੱਝਾਂ ਨੂੰ ਦੇਣਾ ਹੁੰਦਾ।
ਮੇਰੀ ਘਰਵਾਲੀ ਦਾ ਕਹਿਣਾ, ਜਦੋਂ ਝਾੜੂ ਲਾਈਏ ਉਦੋਂ ਹਨੇਰੀ ਆ ਜਾਂਦੀ ਤੇ ਜਦੋਂ ਝਾੜੂ ਨਾ ਲਾਈਏ ਉਦੋਂ ਰਿਸ਼ਤੇਦਾਰ। ਕੱਲੇ ਲਵ you ਨਾਲ ਨਹੀਂ ਸਰਨਾ ਮੋਟੋ, ਦੇਣੀ ਵੀ ਪੈਣੀ ਆ ਰੋਟੀ। ਤੁਸੀਂ ਪਾਗਲ ਹੋ, ਤੁਹਾਡੀ ਫੈਮਿਲੀ ਨੂੰ ਪਤਾ? ਸਿਰਫ ਹਾਂ ਜਾਂ ਨਾ 'ਚ ਜਵਾਬ ਦਿਓ। ਮੇਰੇ ਘਰਵਾਲੀ ਦੀ ਭੈਣ, ਦੀਦੀ ਆਪਣੇ ਨਖੂਨ ਵਧਾ ਕੇ ਰੱਖਿਆ ਕਰੋ। ਮੈਂ ਕਿਹਾ, ਕਿਸੇ ਨੂੰ ਮਾਰਨੇ ਆ ਕੀ? ਮੇਰੀ ਘਰਵਾਲੀ ਬੋਲਦੀ, ਜੀ ਸੁਣਦੇ ਨਹੀਂ? ਮੈਂ ਕਿਹਾ, ਸੁਣਦਾ ਮੈਂ, ਬਹਿਰਾ ਨਹੀਂ ਹੈਗਾ। ਘਰਵਾਲੀ ਦੇ ਕਦੇ ਖਰਚੇ ਹੀ ਨਹੀਂ ਮੁੱਕਦੇ। ਸਿੰਗਲ ਕੁੜੀ ਤਾਂ ਸਿਰਹਾਣੇ ਨੂੰ ਜੱਫੀ ਪਾਸ ਹੋ ਜਾਂਦੀ, ਮੁੰਡਾ ਕਿਹਨੂੰ ਜੱਫੀ ਪਾਸ ਹੋਵੇ।
ਘਰਵਾਲੀ ਦੇ ਨਖਰੇ ਝੱਲਣੇ ਕਿਹੜਾ ਸੌਖੇ ਨੇ।
ਘਰਵਾਲੀ ਵੀ ਦੀਵਾਲੀ ਤੋਂ ਘੱਟ ਨਹੀਂ, ਹਫ਼ਤੇ 'ਚ ਤਿੰਨ ਚਾਰ ਵਾਰ ਤਾਂ ਮਨਾਉਣਾ ਹੀ ਪੈਂਦਾ। ਸਾਰੀ ਜਨਾਨੀਆਂ ਦਾ ਫਿਕਸ ਡਾਇਲੋਗ, ਤੂੰ ਮੈਨੂੰ ਪਿਆਰ ਨਹੀਂ ਕਰਦਾ, ਤੂੰ ਹੁਣ ਪਹਿਲਾਂ ਵਰਗਾ ਨਹੀਂ ਰਿਹਾ।